ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf TV। ਖਬਰ ਪਿੰਡ ਭੱਟੀਆਂ ਤੋਂ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰ ਸਾਰ ਨਾਲ ਇੱਕ ਘਰ ਦੇ ਅੰਦਰ ਪਏ HP ਦੇ ਗੈਸ ਸਿਲੰਡਰ ਨੂੰ ਅੱਗ ਪੈ ਗਈ ਅਤੇ ਚਾਰੇ ਪਾਸੇ ਚੀਕ ਚਿਹਾੜਾ ਮਚ ਗਿਆ। ਵੇਖਦਿਆਂ ਹੀ ਵੇਖਦਿਆਂ ਇਹ ਅੱਗ ਪੂਰੇ ਅੰਦਰ ਦੇ ਵਿੱਚ ਫੈਲ ਗਈ ਅਤੇ ਇਸ ਅੱਗ ਦੇ ਨਾਲ ਘਰ ਦੇ ਵਿੱਚ ਪਿਆ ਨਵਾਂ ਹੀਰੋ ਹਾਂਡਾ ਮੋਟਰਸਾਈਕਲ, ਕੱਪੜੇ ਅਤੇ ਹੋਰ ਬਹੁਤ ਸਾਰਾ ਸਮਾਨ ਸੀ ਜੋ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਸੁਰਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਤਕਰੀਬਨ 9 ਵਜੇ ਦੇ ਕਰੀਬ ਅਸੀਂ ਸਾਰੇ ਆਪਣੇ ਘਰ ਦੇ ਵਿੱਚ ਮੌਜੂਦ ਸਾਂ ਕਿ ਅਚਾਨਕ ਹੀ ਮੇਰੀ ਭਾਬੀ ਜੀ ਵੱਲੋਂ ਗੈਸ ਸਿਲੰਡਰ ਚਾਲੂ ਕੀਤਾ ਗਿਆ ਤਾਂ ਅਚਾਨਕ ਹੀ ਸਿਲੰਡਰ ਨੂੰ ਅੱਗ ਪੈ ਗਈ ਅਤੇ ਇਹ ਅੱਗ ਇੰਨੀ ਕਿ ਭਿਆਨਕ ਸੀ ਕਿ ਅਸੀਂ ਬੜੀ ਮੁਸ਼ਕਲ ਦੇ ਨਾਲ ਆਪਣੀਆਂ ਜਾਨਾਂ ਬਚਾਈਆਂ ਅਤੇ ਇਸ ਅੱਗ ਦੇ ਵਿੱਚ ਸਾਡਾ ਨਵਾਂ ਹੀਰੋ ਹਾਂਡਾ ਮੋਟਰਸਾਈਕਲ, ਕੱਪੜੇ ਅਤੇ ਹੋਰ ਬਹੁਤ ਸਾਰਾ ਸਮਾਨ ਜੋ ਸੀ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਸੁਰਿੰਦਰ ਸਿੰਘ ਵੱਲੋਂ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਜੀ, ਕਿੱਥੋਂ ਲਿਆ ਸੀ ਜੀ ਸਿਲੰਡਰ ਇਹ?
ਕਾਦੀਆਂ ਤੋਂ ਜੀ।
ਹਾਂਜੀ, ਕੀ ਹੋਇਆ ਅੱਜ ਜੋ ਤੁਹਾਡੇ ਨਾਲ?
ਮਤਲਬ ਆ ਰੋਟੀ ਚਾਹ ਬਣਾ ਰਹੇ ਸੀ ਤੇ ਮਤਲਬ ਅੱਗ ਲੱਗ ਗਈ ਨਾ ਸਿਲੰਡਰ ਨੂੰ, ਤੇ ਅਸੀਂ ਚੁੱਕ ਕੇ ਬਾਹਰ ਕੀਤਾ, ਉੱਧਰ ਮੋਟਰਸਾਈਕਲ ਸਾਰਾ ਕੁਛ।
ਇਹ ਕਦੋਂ ਤੋਂ ਲਾਇਆ ਸੀ ਸਿਲੰਡਰ?
ਤਕਰੀਬਨ ਇੱਕ ਹਫ਼ਤਾ ਹੋ ਗਿਆ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
9 ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਦੋਂ ਇਹ ਹੋਇਆ ਸੀ? ਕੌਣ ਬਣਾ ਰਿਹਾ ਸੀ ਚਾਹ?
ਮੇਰੀ ਮਿਸਿਜ਼ ਬਣਾ ਰਹੀ।
ਅੱਛਾ, ਤੇ ਕੋਈ ਨੁਕਸਾਨ?
ਨੁਕਸਾਨ ਇੱਕ ਮੋਟਰਸਾਈਕਲ ਨੂੰ ਅੱਗ ਲੱਗੀ ਆ।
ਹਾਂਜੀ।
ਮੋਟਰਸਾਈਕਲ ਦਾ ਨੁਕਸਾਨ ਵਾਹਵਾ ਹੋ ਗਿਆ।
ਅੱਛਾ, ਕਿੰਨੇ ਕੁ ਦਾ ਨੁਕਸਾਨ ਹੋਇਆ ਟੋਟਲ ਤੁਹਾਡਾ ਜੀ?
ਕੋਈ ਲੱਖ ਰੁਪਏ ਦਾ ਹੋਣਾ।
ਹਾਂਜੀ।
ਉਹਦਾ ਮੋਟਰਸਾਈਕਲ ਹੀ ਆ।
ਅੱਛਾ ਜੀ, ਤੋ ਕੀ ਮੰਗ ਕਰਦੇ ਤੁਸੀਂ ਹੁਣ?
ਮਦਦ ਕੀਤੀ ਹੈ।
ਮਾੜੇ ਬੰਦੇ ਆ, ਮਦਦ ਕੀਤੀ ਜਾਏ ਸਾਡੀ।
ਠੀਕ ਹੈ ਜੀ।